ਮੇਰਾ ਨੰਦਸਪਾਲ ਸਿੰਘ ਜੀ ਕੀ ਮਾਗਰ ਹੈ ਕਿ ਜਲਦ ਹੋਵੇ ਉਹ ਜੀ ਹੁਣ ਤੋਂ ਇੱਕ ਘੰਟਾ ਪਹਿਲਾਂ ਦੀ ਗੱਲ ਹੈ ਜੀ ਆਏ ਤੇ ਉਹਨਾਂ ਕੋਲੇ ਕੌਣ ਸੀਗੇ ਇਸਟਰ ਸਾਡੇ ਪਿੰਡ ਦੀ ਸੀਗੇ ਜੀ ਨੰਗ ਜੇ ਅੱਛਾ ਹਾਂਜੀ ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ ਫਾਇਰ ਮਾਰਿਆ ਹੁਣ ਸਾਰ ਜੀ ਹੋਰ ਤਾਂ ਕੋਈ ਗੱਲ ਬਾਤ ਕਿੱਥੇ ਸੀਗੇ ਉਹ ਵੀ ਡਿਟੇਲ ਸਾਡੇ ਕਿਹ ਪਿੰਡ ਰਹੀ ਸੀ ਕਾਲੇ ਕੇ ਪਿੰਡ ਕੀ ਸੀ ਕਿੱਥੇ ਖੜੇ ਸੀ ਅਸੀਂ ਆਪ ਦਾ ਬੈਂਕ ਕੋਲੇ ਖੜੇ ਸੀ ਜੀ ਏਟੀਐਮ ਕੋਲੇ ਹਾਂਜੀ ਉੱਥੇ ਆ ਕੇ ਫਾਇਰਿੰਗ ਹੋਈ ਹੈ ਇਹ ਫਾਇਰ ਮਾਰੇ ਮੈਂ ਉਹ ਹੋਣੇ ਜੀ 15 20 ਕ ਤੀੜਾਂ ਹੈਗੀਆਂ ਸੀ ਜੀ ਥੋਡੇ ਨਾਲ ਕੌਣ ਸੀ ਸਾਥੀ ਮੇਰਾ ਨਾਲ ਮੇਰਾ ਭਾਈ ਸੀ ਜੀ ਰਪਿੰਦਰ ਸ਼ਰਮਾ ਹਾਂਜੀ ਅਸੀਂ ਕੱਲੇ ਦੋ ਜਾਣੇ ਸੀਗੇ ਨਾ ਅਸੀਂ ਚਾਰ ਜਾਣੇ ਸੀਗੇ ਦੋ ਮੋਟਰਾਂ ਨਾਲ ਫੇਰ ਆਹ ਜੀ ਹਾਂ ਜੀ ਉਹ ਕੇਰਿਆ ਨਾ ਕੇਰਿਆ ਨਹੀਂ ਜੀ ਆਉਣ ਸਾਰ ਸਿੱਧਾ ਫਾਇਰ ਹੀ ਮਰਿਆ ਜੀ ਤੇ ਬੱਚਾ ਪਹਿਲਾ ਪਹਿਲਾ ਫਾਇਰ ਮੇਰੇ ਵੱਜਿਆ ਜੀ ਹਾਂ ਜੀ ਤੇ ਦੂਜਾ ਉਹਦੇ ਵੱਜ ਗਿਆ ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ ਉਹਦੇ ਵੱਜਣ ਦਾ ਦੂਜਾ ਵੱਧ ਮੈਨੂੰ ਕੋਈ ਪਤਾ ਨਹੀਂ ਜੀ ਉਹ ਕੋਈ ਹਥਿਆਰ ਸੀਗੇ ਕੀ ਰੌਲਾ ਕੀ ਸੀ ਹਾਂ ਹਥਿਆਰ ਹੈਗੇ ਸੀ ਜੀ ਗੜਾ ਸੇ ਗਰੂਪ ਸੇ ਹੈਗੇ ਸੀ ਹੋਰ ਹਟਾ ਰਹੇ ਸੀ ਰਾਂਚਸ ਪਿਆ ਤਾਂ ਰਾਂਚਸ ਜੀ ਇਹਨੂੰ ਇੱਕ ਦੋ ਵਾਰੀ ਧਣਾਉਲੇ ਕੁੱਟ ਗਈ ਜੀ ਉਹ ਇੱਥੇ ਆਪਣੇ ਬੱਸ ਸਟੈਂਡ ਤੋਂ ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ ਇਹ ਰਾਂਚ ਸਹੀ ਸਹੀ ਕਿੰਨੇ ਇੱਕ ਸਮੇਂ ਤੋਂ ਪਹਿਲਾਂ ਦੀ ਜਿਹੜੀ ਲੜਾਈ ਚੱਲ ਰਹੀ ਆ ਰਾਂਚਸ ਇਹ ਰਾਂਚਸ ਜੀ ਕੋਈ ਆ ਬਸ ਥੋੜੇ ਜਿ ਦਿਨਾਂ ਦੀ ਹੀ ਗੱਲ ਇਹ ਦੀ ਪੰਜ ਪੰਜ ਛੇ ਦਿਨਾਂ ਦੀ ਗੱਲ ਆ ਜੀ ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਈ ਸੀ ਇੱਥੇ ਜੀ ਧਣਾਉਲੇ ਕਿੰਨੇ ਕੀ ਹੈਗਾ ਤਾਂ ਦੇ ਦੂਸਰਾਂ ਦਾ ਹਾਂ ਜੀ ਸਾਡੇ ਪਿੰਡ ਦੇ ਨੇ ਇੱਕ ਤਾਂ ਜੀ ਮੁੰਨਾ ਜੀ ਇੱਕ ਕਿੰਦੀ ਚੋਰ ਆ ਤੇ ਇੱਕ ਜੀ ਆਹਾ ਇੱਥੋਂ ਆ ਸਾਡੇ ਗੁਮਾਰਦ ਵੀ ਹੈ ਜੀ ਮੁੰਡਾ ਮੈਂ ਖੋਲੂ ਖੋਲੂ ਕਹਿੰਦੇ ਨੇ ਜਵਾਕ ਜੀ ਪੰਜ ਚਾਰ ਤਾਂ ਮੈਨੂੰ ਪਤਾ ਜੀ ਇਹਨਾਂ ਦਾ ਹੋਰ ਮੈਨੂੰ ਪਤਾ ਨਹੀਂ ਜਿਹੜੇ ਖਦੋਰ ਕਿ ਸਾਫ ਦਾ ਪੁੱਤ ਦਾ ਨਾਮ ਰਿਹਾ ਹਾਂ ਸੰਨਾ ਦਾ ਜੀ ਇੱਕ ਉਹ ਦੋਗਲਾ ਬੰਦਾ ਜੀ ਇਹਦੇ ਨਾਲ ਵੀ ਗੱਲ ਕਰਦਾ ਸੀ ਉਹਨਾਂ ਨਾਲ ਵੀ ਗੱਲ ਕਰਦਾ ਸੀ ਉਹ ਅੱਜ ਹੁਣ ਹੀ ਉਹਦੇ ਹੀ ਹਸਲਾ ਸੀਗੇ ਜੀ ਉਹਦੇ ਕੋਲੋਂ ਸਾਰਾ ਕੁਝ ਆਇਆ ਹੋਇਆ ਜੀ ਅੱਛਾ ਹਾਂ ਜੀ ਲਸਾਂਸੀ ਕਿਤੇ ਸੀ ਕਿ ਲਸਾਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ ਸਾਰੇ ਦੂਜੇ ਹੀ ਸੀਗੇ ਜੀ ਇੱਕ ਵਾਰ ਸੱਤ ਨੂੰ ਹਸਪਤਾਲੋਂ ਲੈ ਕੇ ਆਇਆ ਹਸਪਤਾਲ ਜੀ ਮੇਰਾ ਸਾਡੇ ਘਰਾਂ 'ਚੋਂ ਹੀ ਆ ਮੁੰਡਾ ਉਹ ਲੈ ਕੇ ਆਇਆ ਆ ਐਂਬੂਲੈਂਸ ਆ ਗਈ। ਐਂਬੂਲੈਂਸ ਕਿਹਨੂੰ ਕੱਢੇ ਨੂੰ ਚੱਕਰੀ ਹੋਇਆ ਤੁਹਾਡੇ ਨਾਲ ਦੇ। ਨਾ ਅਸੀਂ ਦੋ ਮੇਰੇ ਹੱਥ ਤੇ ਫਾਇਰ ਵੱਜਿਆ ਜੀ ਉਹਦੇ ਸਿਰ 'ਚ ਵੱਜ ਗਿਆ ਜੀ ਉਹਦੀ ਡੈਥ ਹੋ ਗਈ ਜੀ। ਭਾਈ ਜੀ ਮੇਰੇ ਜੀ। ਉਹਦੀ ਕਿ ਨਾਮ ਹੈ? ਨਰਨਹਦੀਪ ਸਿੰਘ ਹੈ। ਇਹ ਮਾਮਲਾ ਹੈ ਕੀ ਗੱਲ ਹੋ ਗਈ। ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਜੀ ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ। ਮੈਨੂੰ ਉੱਥੋਂ ਕਿਸੇ ਨੇ ਮੈਂ ਐਂਬੂਲੈਂਸ ਚਲਾਉਣਾ ਗੁਰੂ ਘਰ ਦੀ ਪਾਈ ਹੋਈ ਹੈ ਸਾਡੀ ਮੈਂ ਉਹਰਾ ਡਰਾਈਵਰ ਆ ਜੀ ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਾਈ ਦੀ ਸਾਡੇ ਨਗਰ ਦੇ ਨੇ ਪਿੰਡ ਦੇ ਨੇ ਉਹ ਕਹਿੰਦਾ ਵੀ ਐ ਕਰਕੇ ਮੁੰਡੇ ਦੇ ਗੋਲੀ ਵੱਜ ਗਈ ਵੀ ਆ ਕੇ ਛੇਤੀ ਲੈ ਕੇ ਜਾਓ ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਤਰੋਲੀ ਜੀ ਤੋਲੇ ਆਪਣੇ ਹਸਪਤਾਲ ਸਰਕਾਰੀ ਚ ਤੇ ਬਾਕੀ ਤੁਸੀਂ ਸਾਹਮਣੇ ਆ ਜੀ ਉਹ ਮੁੰਡੇ ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ ਇੱਕ ਦੇ ਹੱਥ ਵਿੱਚ ਪੈਣਾ ਗਿਆ ਕੋਈ ਮੌਕੇ ਦੀ ਹੋ ਗਈ ਹਾਂ ਉਹਦੀ ਮੌਕੇ ਦੀ ਜਦੋਂ ਐਸੀ ਗੱਡੀ ਚ ਪਾਇਆ ਉਹਦੀ ਡੈਥ ਜੀ ਡੈੱਡ ਦੀ ਤੇ ਕੋਈ ਇਹ ਦੂਬਾ ਨਾ ਉਹਦੀ ਡੈੱਡ ਦੀ ਮੁੰਡਾ ਜੀ